ਸੰਗਤ ਜੀ, ਅੱਖਾਂ ਵਾਲਾ ਦਾਰੂ ਜਿਹੜਾ ਖਤਮ ਹੋ ਗਿਆ ਸੀ, ਉਹਦੇ ਵਾਸਤੇ ਅਸੀਂ ਗੁਲਾਬ ਦੇ ਫੁੱਲ ਲਿਆਂਦੇ ਆ। ਹੁਣ ਇਹਨਾਂ ਗੁਲਾਬ ਦੇ ਫੁੱਲਾਂ ਨੂੰ ਫਿਲਟਰ ਦੇ ਪਾਣੀ ਦੇ ਵਿੱਚ ਪਾ ਕੇ ਇਹਦਾ ਹੁਣ ਅਰਕ ਕੱਢਣਾ ਵਾ। ਅਰਕ ਕੱਢ ਕੇ ਫਿਰ ਜਿਨ੍ਹਾਂ ਵੀਰਾਂ ਨੇ ਸਾਡੇ ਕੋਲੋਂ ਅੱਖਾਂ ਦੇ ਲਈ ਚਿੱਟੇ ਮੋਤੀਏ ਲਈ ਚਿੱਟੇ ਮੋਤੀਏ ਲਈ ਦਵਾਈ ਮੰਗਵਾਈ ਆ, ਖਤਮ ਹੋ ਗਈ ਸੀ, ਬਹੁਤ ਸਾਰੇ ਆਰਡਰ ਆਏ ਆ, ਉਹਨਾਂ ਨੂੰ ਅਸੀਂ ਸਮਾਂ ਮੰਗਿਆ ਸੀ ਕਿ ਸਾਨੂੰ ਕੁਝ ਸਮਾਂ ਦਿਓ, ਅਸੀਂ ਆਪ ਜੀ ਨੂੰ ਤਿਆਰ ਕਰਕੇ ਜ਼ਰੂਰ ਭੇਜਾਂਗੇ। ਅੱਜ ਦੋ ਮਹੀਨੇ ਬਾਅਦ ਫੇਰ ਦੁਬਾਰਾ ਅਸੀਂ ਜਿਹੜਾ ਗੁਲਾਬ ਦਾ ਜਲ ਕੱਢ ਕੇ ਜਿਹੜਾ ਚਿੱਟੇ ਮੋਤੀਏ ਦੀ ਦਵਾਈ ਬਣਾਉਂਦੇ ਆ, ਜਿੰਨਾ ਮਰਜ਼ੀ ਚਿੱਟਾ ਮੋਤੀਆ ਹੋਵੇ ਸੰਗਤ ਜੀ, ਬਿਲਕੁਲ ਹੀ ਉਤਰ ਜਾਂਦਾ ਵਾ। ਡਾਕਟਰਾਂ ਦੇ ਆਪਰੇਸ਼ਨ ਤੋਂ ਬਚੋ ਜਿੰਨਾ ਬਚਿਆ ਜਾਂਦਾ ਵਾ। ਸੋ ਸਾਡੀ ਵੀਡੀਓ ਨੂੰ ਸੰਗਤਾਂ ਦੇ ਭਲੇ ਲਈ ਸ਼ੇਅਰ ਵੀ ਕਰਿਆ ਕਰੋ। ਜਿੰਨੀਆਂ ਸਾਡੀਆਂ ਵੀਡੀਓ ਹੁੰਦੀਆਂ ਵਾ, ਹਸਪਤਾਲਾਂ ਤੋਂ ਬਚੋ, ਆਪਰੇਸ਼ਨਾਂ ਤੋਂ ਬਚੋ। ਇਸ ਕਰਕੇ ਇਹ ਜਿਹੜਾ ਗੁਲਾਬ ਦਾ ਜਿਹੜਾ ਜਲ ਬਣਾਉਣਾ ਵਾ, ਇਹ ਤੋਂ ਚਿੱਟੇ ਮੋਤੀਏ ਦਾ ਅਸੀਂ ਦਾਰੂ ਤਿਆਰ ਕਰਨਾ, ਅੱਖਾਂ ਦੀ ਰੋਸ਼ਨੀ ਵਾਸਤੇ ਬੜਾ ਵਧੀਆ ਹੁੰਦਾ। ਅੱਖਾਂ ਦੇ ਚਿਹਰੇ ਉੱਤੇ ਵੀ ਅਸੀਂ ਲਗਾ ਸਕਦੇ ਹਾਂ, ਚਿਹਰਾ ਵੀ ਸਾਫ਼ ਕਰਦਾ। ਸੋ ਧੰਨਵਾਦ।